ਬਿਖਮ ਨਦੀ ਜਾਏ ਤਰਣੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਚੌਥਾ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲਹਿ ਗੁਰ ਚਾਲੀ। ਸਤਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲਹਿ ਗੁਰ ਚਾਲੀ। ਸਤਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੀ। ਰਹਾਉ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵਿਓ ਬੇਗ ਬੇਗਾਲੀ। ਸਤਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਲਾਲੀ। ਹਰ ਹਰ ਜਪਨ ਜਪ ਲੋਚ ਲੁਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ।
ਹਰ ਹਰ ਜਪਨ ਜਪ ਲੋਚ ਲੋਚਾਨੀ, ਹਰਿ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਪਾਤਸ਼ਾਹ ਜੀ ਦੀ ਅਪਰ ਅਪਾਰ ਬਖਸ਼ਿਸ਼। ਪ੍ਰਭਾਤ ਸਮੇਂ ਅਸੀਂ ਸਤਸੰਗੀ ਬਣੇ ਹਾਂ। ਗੁਰੂ ਹਜ਼ੂਰੀ ਨੂੰ ਮਾਣਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸੰਗਤੀ ਰੂਪ ਵਿੱਚ ਗੁਰੂ ਹਜ਼ੂਰੀ ਅੰਦਰ ਹਾਜ਼ਰ ਹੋ ਪਾਏ ਹਾਂ। ਇਸ ਤੋਂ ਵੱਡੀ ਵਡਭਾਗਤਾ ਕੀ ਹੋ ਸਕਦੀ ਹੈ? ਪਰ ਜੇ ਲਾਈਵ ਸਟ੍ਰੀਮ ਰਾਹੀਂ ਘਰਾਂ ਥਾਵਾਂ ਤੋਂ ਜਾਂ ਹੋਰ ਮੀਡੀਆ ਸੋਰਸਸ ਰਾਹੀਂ ਵੀ ਆਪ ਗੁਰਸ਼ਬਦ ਦੀ ਆਭਾ ਦੇ ਨਾਲ ਆਪਣੀ ਸੁਰਤ ਨੂੰ ਸਰਸ਼ਾਰ ਕਰ ਰਹੇ ਹੋ, ਵਡਭਾਗੀ ਹੋ। ਅਜੇ ਹੁਣੇ ਸਾਡਾ ਜ਼ਮਾਤੀ ਨਿਤਨੇਮ ਆਸਾ ਕੀ ਵਾਰ ਕੀਰਤਨ ਦੇ ਰੂਪ ਵਿੱਚ ਸੰਪੂਰਨ ਹੋਈ ਹੈ। ਹੁਣ ਸਮਾਂ ਬਣਿਆ ਜੋ ਅੱਜ ਦੇ ਗੁਰਵਾਕ ਗੁਰ ਹੁਕਮ ਇਸ ਪਾਵਨ ਅਸਥਾਨ ਓਨਟਾਰੀਓ ਖਾਲਸਾ ਦਰਬਾਰ ਵਿਖੇ ਸਾਨੂੰ ਗੁਰ ਸਰੂਪ ਪ੍ਰਕਾਸ਼ਿਤ ਹੁੰਦਿਆਂ ਚੜ੍ਹਦੀ ਸਵੇਰ ਤਾਮੀਰ ਹੋਏ ਨੇ, ਉਹਨਾਂ ਦੀ ਵਿਆਖਿਆ ਨਾਲ ਸਾਂਝ ਪਾਈਏ। ਇਹ ਪਾਵਨ ਵਾਕ ਪਾਠ ਰੂਪ ਵਿੱਚ ਆਪ ਨੇ ਸਰਵਨ ਕੀਤਾ ਹੈ। ਰਾਗ ਧਨਾਸਰੀ ਦਾ ਇਹ ਬਚਨ ਹੈ। ਮਹਲਾ ਚੌਥਾ, ਗੁਰੂ ਰਾਮਦਾਸ ਪਾਤਸ਼ਾਹ ਨਾਨਕ ਜੋਤ ਦੇ ਚੌਥੇ ਜਾਨਸ਼ੀਨ ਇਹਨਾਂ ਪਾਵਨ ਗੁਰਵਾਕਾਂ ਨੂੰ ਉਚਰਿਤ ਕਰ ਰਹੇ ਨੇ। ਅਸੀਂ ਜਿਵੇਂ ਰੋਜ਼ਾਨਾ ਤਕਰੀਰ ਕਰਦੇ ਹਾਂ, ਵਿਆਖਿਆ ਹੁੰਦੀ ਹੈ, ਆਪ ਵਾਕਿਫ ਹੋਵੋਗੇ ਕਿ ਹਰ ਰੋਜ਼ ਜੇ ਸ਼ਬਦ ਆ ਤੇ ਵਿਆਖਿਆ ਰਹਾਉ ਦੇ ਬੰਦ ਤੋਂ ਹੀ ਪ੍ਰਾਰੰਭ ਹੁੰਦੀ ਹੈ, ਜਿਸ ਵਿੱਚ ਸ਼ਬਦ ਦਾ ਮੁੱਖ ਸੁਨੇਹਾ ਹੈ। ਅੱਜ ਵੀ ਵਿਵੇਚਨਾ ਉਹਦੇ ਤੋਂ ਹੀ ਸ਼ੁਰੂ ਕਰ ਰਹੇ ਹਾਂ। ਰਹਾਉ ਦਾ ਪਦਾ ਗੁਰਦੇਵ ਜ਼ਿਕਰ ਕਰਦੇ ਨੇ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾਉ। ਗੁਰਸਿੱਖ ਮੀਤ ਚਲੋ ਗੁਰ ਚਾਲੀ।
ਜੋ ਗੁਰ ਦਰਸਾਏ ਰਾਹ ਦੇ ਰਾਗੀਰ ਨੇ, mean people who have devotion toward the Guru's school of thought, ਉਹਨਾਂ ਨੂੰ ਓਪਨ ਇਨਵੀਟੇਸ਼ਨ ਆ, ਉਹਨਾਂ ਵਾਸਤੇ ਆਵਾਜ਼ ਆ। ਗੁਰਸਿੱਖ ਹੇ ਗੁਰੂ ਦੇ ਡਿਸਾਈਪਲ ਬਣਨ ਵਾਸਤੇ, ਸਿੱਖ ਬਣਨ ਵਾਸਤੇ ਜਗਿਆਸੂ ਜਨ, ਤੈਨੂੰ ਇਹ ਗੁਰੂ ਕਾ ਸੰਦੇਸ਼ ਆ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਆਓ ਗੁਰੂ ਕੀ ਚਾਲ ਚੱਲੀਏ, ਗੁਰੂ ਕੀ ਤੋਰ ਤੁਰੀਏ। ਹੁਣ ਇਹ ਬੜਾ ਮੈਟਾਫੋਰਿਕ ਵੇ ਨਾਲ ਬਾਤ ਹੋ ਰਹੀ ਹੈ। ਇਹਦੇ ਵਿੱਚ ਅਮੂਮਨ ਮੰਨਿਆ ਜਾਂਦਾ ਕਿ ਅਸੀਂ ਕਿਸੇ ਨਾ ਕਿਸੇ ਦੇ ਫਾਲੋਵਰ ਹੁੰਨੇ ਆ। ਈਵਨ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਹੈ ਹੀ ਸਾਰਾ ਫੋਲੋਇੰਗ ਦਾ, ਫਲਾਣੇ ਦਾ ਫੋਲੋਵਰ ਹੈ, ਮੇਰੇ ਫੋਲੋਵਰ ਫੋਲੋਵਰ ਇੰਨੇ ਨੇ, ਸਾਰਾ ਕੁਛ। ਇਹਨਾਂ ਨੂੰ ਆਪਾਂ ਇਹ ਕਹਿ ਲਈਏ ਕਿ ਕਿਸੇ ਨਾ ਕਿਸੇ ਨੂੰ ਵੇਖ ਕੇ ਅਸੀਂ ਇਨਸਪੀਰੇਸ਼ਨ ਲੈਂਦੇ ਹਾਂ, ਅਸੀਂ ਕਿਸੇ ਨਾ ਕਿਸੇ ਤੋਂ ਇਨਸਪਾਇਰ ਹੋ ਕੇ ਕੁਝ ਆਪਣੇ ਬਿਹੇਵੀਅਰ 'ਚ, ਆਪਣੇ ਲਾਈਫ ਸਟਾਈਲ ਦੇ ਵਿੱਚ, ਆਪਣੀ ਵੇ ਆਫ ਲਾਈਫ 'ਚ ਚੇਂਜਸ ਲੈ ਕੇ ਆਉਂਦੇ ਹਾਂ, ਤਬਦੀਲੀਆਂ ਲੈ ਕੇ ਆਉਂਦੇ ਹਾਂ। ਮਹਾਰਾਜ ਬਿਆਨ ਕਰਦੇ, ਕਿਉਂ ਨਾ ਸਭ ਤੋਂ ਆਈਡੀਅਲ ਗੁਰੂ ਹੈ, ਗੁਰੂ ਨੂੰ ਹੀ ਲੈ ਲਈਏ, ਗੁਰੂ ਆਦਰਸ਼ ਹੋ ਜਾਏ ਸਾਡਾ, ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ। ਅਮੂਮਨ ਮਨੁੱਖੀ ਵਿਹਾਰ ਦੇ ਵਿੱਚ ਕਈ ਵਾਰੀ ਅਸੀਂ ਇੱਕ ਅਜੀਬ ਤਰ੍ਹਾਂ ਦਾ ਡਾਇਲੇਮਾ ਦੇਖਦੇ ਹਾਂ, ਡੁਐਲਿਟੀ ਦੇਖਦੇ ਹਾਂ। ਜੇ ਬਾਤ ਆਵੇ ਖਾਣ ਦੀ ਤੇ ਮੈਨੂੰ ਬੈਸਟ ਟੂ ਬੈਸਟ ਚਾਹੀਦਾ ਖਾਣ ਵਾਸਤੇ, I can not compromise on to from that side. ਤੇ ਖਾਸ ਕਰਕੇ ਉਹ ਬੈਸਟ ਵੀ ਮੇਰੇ ਭਾਵੇਂ ਸਿਹਤ ਲਈ ਬੈਸਟ ਨਾ ਹੋਵੇ, ਪਰ ਟੇਸਟ ਦੇ ਪੱਧਰ ਤੇ ਬੈਸਟ ਹੋਣਾ ਚਾਹੀਦਾ। ਇਸ ਕਿਸਮ ਦੀ ਸਾਡੀ ਇਹ ਅਪਰੋਚ ਆ। ਜਦੋਂ ਗੱਲ ਆਵੇ ਪਾਣ ਦੀ, definitely I can compromise, I can not compromise. I have to need, actually I I want to wear, you can say, best of the best. ਉਹ ਬ੍ਰਾਂਡਡ ਆ, ਕੋਈ ਹੋਰ ਆ, ਇਸ ਰੂਪ ਦੇ ਵਿੱਚ। ਇਨ ਬਿਨ ਸਾਡੇ ਰਹਿਣ ਸਹਿਣ ਦੀ ਗੱਲ ਆ ਜਾਏ, ਅਸੀਂ ਕਹਿੰਦੇ ਹਾਂ ਨਹੀਂ ਜੀ, ਰਹਿਣ ਲਈ ਵੀ ਸਾਨੂੰ ਵਧੀਆ ਤੋਂ ਵਧੀਆ ਜਗ੍ਹਾ ਚਾਹੀਦੀ ਹੈ, ਏਰੀਆ ਵੀ ਪੌਸ਼ ਹੋਏ, ਜੇ ਹੋ ਸਕੇ ਤੇ ਵੱਡੀ ਮੈਂਸ਼ਨ ਹੋਏ, ਫਿਰ ਉੱਥੇ ਹਰ ਤਰ੍ਹਾਂ ਦੀ ਸੁੱਖ ਸੁਵਿਧਾ ਵੀ ਮੌਜੂਦ ਹੋਏ। ਬਾਬਾ ਜੀ ਦਾ ਪਾਵਨ ਬਾਣੀ ਦਾ ਬਚਨ ਪੜ੍ਹੀਏ, ਬਾਬਾ ਜੀ ਕਹਿੰਦੇ ਬਸੰਤ ਸਵਰਗ ਲੋਕ ਹੈ। ਬੰਦੇ ਦੀ ਹਾਲ ਖੁਸ਼ੀ ਇਸ, ਇਸ ਗੱਲ ਦੀ ਖਾਹਿਸ਼ ਹੈ ਕਿ ਮੇਰਾ ਵਸੇਬਾ ਬਸੰਤ ਸਵਰਗ ਲੋਕ ਹੈ ਜਿਤ ਤੇ ਪ੍ਰਿਥਵੀ ਨਵ ਖੰਡਣਾ, ਮੈਨੂੰ ਨਾ ਸਭ ਤੋਂ ਬੈਸਟ ਸਵਰਗ ਵਰਗੀ ਜਗ੍ਹਾ ਤੇ ਰਹਿਣਾ ਮਿਲੇ ਮੈਨੂੰ, ਮੈਂ ਇਸ ਤੋਂ ਘੱਟ ਨਹੀਂ, ਇਸ ਤੋਂ ਕੰਪਰੋਮਾਈਜ਼ ਨਹੀਂ ਕਰ ਸਕਦਾ। ਬਸੰਤ ਸਵਰਗ ਲੋਕ ਹੈ ਜਿਤ ਤੇ ਪ੍ਰਿਥਵੀ ਨਵ ਖੰਡਣਾ, ਤੇ ਮੈਂ ਧਰਤੀ ਤੇ ਐਵੇਂ ਫਲਾਂ ਜਗ੍ਹਾ ਤੇ ਵੋਕੇਸ਼ਨ ਕਰਨ ਜਾਣਾ ਤੇ ਕਾਹਦੀ ਦੇਰੀ ਹੋਏ, ਦੇਰੀ ਲੱਗਣੀ ਨਹੀਂ ਚਾਹੀਦੀ।
I should have enough resources, I should have enough access toward those actually areas. ਤੇ ਮੈਨੂੰ ਦੁਬਾਰਾ ਸੈਕਿੰਡ ਥਾਟ ਨਾ ਸੋਚਣਾ ਪਏ ਵੀ ਮੈਨੂੰ ਇਹ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਮੈਨੂੰ ਉਸ ਰੂਪ ਵਿੱਚ ਐਸਾ ਲਾਈਫ ਸਟਾਈਲ, ਐਸੀ ਜ਼ਿੰਦਗੀ ਜੀਣਾ ਚਾਹੁੰਦੇ, ਬੈਸਟ ਤੋਂ ਬੈਸਟ ਖਾਣਾ ਚਾਹੁੰਦੇ, ਬੈਸਟ ਤੋਂ ਬੈਸਟ ਪਾਉਣਾ ਚਾਹੁੰਦੇ, ਬੈਸਟ ਤੋਂ ਬੈਸਟ ਜਗ੍ਹਾ ਤੇ ਰਹਿਣਾ ਚਾਹੁੰਦੇ। ਫਿਰ ਮੈਨੂੰ ਕੋਈ ਕਿਉਂ ਓਏ ਕਹਿ ਕੇ ਬੁਲਾਏ? Why why should actually say something bad toward me? ਮੈਨੂੰ ਮੈਨੂੰ ਮਤਲਬ ਫੋਰਗੇਟ ਅਬਾਊਟ ਡਿਸਰਿਸਪੈਕਟ, ਰਿਸਪੈਕਟ ਵੀ ਹੋਏ ਤੇ ਹਾਇਰ ਲੈਵਲ ਦੀ ਹੋਏ, ਅਪਣਤ ਹੋਏ, ਪਿਆਰ ਹੋਏ, ਸਨੇਹ, ਇਹ ਸਾਰਾ ਕੁਝ ਹੋਏ, ਠੀਕ ਹੈ ਜੀ, this is acceptable, ਸਾਰਾ ਕੁਝ ਉਸ ਰੂਪ ਦੇ ਵਿੱਚ ਆ। How about you? ਤੂੰ ਆਪਣੇ ਜੀਵਨ ਵਿਹਾਰ ਦੇ ਵਿੱਚ ਕੀ ਦੂਜਿਆਂ ਵਾਸਤੇ ਡੈਮੋਸਟ੍ਰੇਟ ਕਰੇਗਾ? ਮੈਨੂੰ ਖਾਣ ਪਾਣ ਰਹਿਣ ਸਭ ਸਾਰੇ ਵਾਸਤੇ ਬੈਸਟ ਚਾਹੀਦਾ ਹੈ। ਜੋ ਮੈਂ ਸੋਚਣਾ ਹੈ ਆਪਣੇ ਅੰਦਰ, ਉਹ ਕੀ ਹੋਣਾ ਚਾਹੀਦਾ? ਉਹ ਸਭ ਤੋਂ ਗਰਕ ਵਾਲਾ, ਮਾੜੇ ਵਾਲਾ, ਲੋਅਰ ਲੈਵਲ ਦਾ। ਇੱਥੋਂ ਬਾਅਦ ਸਾਡੀ ਸਾਡਾ ਇਹ ਡਾਇਲੇਮਾ ਸ਼ੁਰੂ ਹੁੰਦਾ ਹੈ। ਜੋ ਮੇਰੀਆਂ ਵਿਸ਼ਿਜ਼ ਨੇ, ਉਹਦੇ ਅਕੋਰਡਿੰਗਲੀ ਮੇਰਾ ਥਾਟ ਪ੍ਰੋਸੈਸ ਨਹੀਂ ਹੈਗਾ। That is kind of actually our own kind of battle. We are struggling here. What I want from others, but I cannot deliver them in actually return. This is, this kind of issues actually we, we, we have been actually dealing in our lives. Baba ji ਕਹਿੰਦੇ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਪਤਾ ਕੀ ਹੈ, ਤੂੰ ਨਾ ਬਾਕੀ ਸਾਰਾ ਕੁਝ ਤੇ ਠੀਕ ਚਾਹੁੰਦਾ, ਵਧੀਆ ਚਾਹੁੰਦਾ, ਜਿਹੜੀ ਤੂੰ ਚਾਲ ਚੱਲਣੀ ਹੈ, ਜਿਹੜਾ ਤੇਰਾ ਆਪਣਾ ਚਾਲ ਚੱਲਣ ਵਿਹਾਰ, ਤੇਰੀ ਆਪਣੀ ਤਰਜ਼ੇ ਜ਼ਿੰਦਗੀ, ਵੇ ਆਫ ਲਾਈਫ ਹੈ, ਉਹ ਵੀ ਬੈਸਟ ਹੋਣੀ ਚਾਹੀਦੀ ਹੈ ਤੇ ਗੁਰੂ ਵਰਗੀ ਹੋਏ। ਇਸ ਤੋਂ ਆਈਡੀਅਲ ਕੀ ਹੋਏਗੀ? ਮੈਂ ਗੁਰੂ ਨੂੰ ਵੇਖਾਂ, ਅਮੂਮਨ ਇਹ ਬਾਤ ਹੁੰਦੀ ਹੈ, I can claim ਮੈਂ ਗੁਰਸਿੱਖ ਹਾਂ ਜੀ, you know in a way people usually do that. ਤੇ ਜੇ ਵਿਆਖਿਆ ਪੜ੍ਹੋਗੇ, ਦਾਨਿਸ਼ਮੰਦਾਂ ਦੀ ਵਿਆਖਿਆ ਇਹ ਹੈ ਵੀ even you are claiming as a Sikh, so Sikh's definition only can be fulfilled if someone see you while behaving in this world, and you should not be there, you should be totally eliminated, and the appearance you are actually showing anywhere, that should be Guru's appearance. ਤੈਨੂੰ ਵੇਖ ਕੇ ਤੂੰ ਦਿਸੇ ਹੀ ਨਾ, ਗੁਰੂ ਦਿਸੇ। ਆ ਗੁਰਸਿੱਖ ਆ। ਬੰਦੇ ਨੂੰ ਵੇਖੇ ਬੰਦਾ, ਬੰਦਾ ਨਜ਼ਰ ਹੀ ਨਾ ਪਏ, ਉਹ ਵਿਹਾਰ ਐਵੇਂ ਲੱਗੇ ਜਿਵੇਂ ਗੁਰੂ ਦਾ ਵਿਹਾਰ ਹੈ, ਤਾਂ ਗੁਰਸਿੱਖ ਹੈ। Sorry for that, that is ideal. ਮੈਂ ਤੈਨੂੰ ਬਾਤ ਕਰ ਰਿਹਾ ਸੀਗਾ, ਅਨਫੋਰਚੂਨੇਟ ਪਾਰਟ ਆ ਕਿ ਜਿਵੇਂ ਸਪਿਰਚੁਅਲ ਟਾਈਟਲਸ ਹੁੰਦੇ ਨੇ ਕੁਝ, ਜਿਵੇਂ ਸੰਤ ਆ, ਸਾਧੂ ਆ, ਮਹਾਤਮਾ ਆ, ਇਹ ਬੜੇ ਵੱਡੇ ਸਿਰਨਾਵੇਂ ਨੇ। ਮਤਲਬ ਆਪਾਂ ਕੋਈ ਬੰਦਾ ਇਹ ਟਾਈਟਲ ਰੱਖੇ ਕਿ I am educated person, you know, someone is uh, bringing this kind of uh, title with his or her name, and somehow ਉਹ ਕਿਹਾ ਠੀਕ ਹੈ ਜੀ, ਮੈਂ ਤੂੰ ਐਜੂਕੇਟਡ ਆ, ਆ ਪਕੜਾ ਪੀਸ ਆਫ ਐਕਚੁਅਲੀ ਜਿਹੜਾ ਹੈਗਾ ਲਿਟਰੇਚਰ ਜਾਂ ਕੋਈ ਬੁੱਕ ਪੜ੍ਹ ਕੇ ਸੁਣਾ ਮੈਨੂੰ। ਉਹ ਕਹੇ ਸੌਰੀ, ਮੈਨੂੰ ਪੜ੍ਹਨਾ ਨਹੀਂ ਆਉਂਦਾ, ਮੈਂ ਹੈਗਾ ਪੜ੍ਹਿਆ ਲਿਖਿਆ। What kind of person are you? ਤੇਰਾ ਸੈਲਫ ਕਲੇਮ ਹੀ ਜਿਹੜਾ ਆ ਉਹ ਫਾਲਸ ਹੋ ਗਿਆ, ਉਹ ਤੇ ਗਲਤ ਹੋ ਗਿਆ। ਮੈਂ ਦਾਅਵਾ ਕਰਾਂ ਮੈਂ ਸਾਧੂ ਹਾਂ, ਮੈਂ ਸੰਤ ਹਾਂ, ਮੈਂ ਮਹਾਤਮਾ ਹਾਂ, ਕਿਹੋ ਜਿਹਾ ਮਹਾਤਮਾ ਵਾਂ, ਕਿਹੋ ਜਿਹਾ ਸਾਧੂ ਹਾਂ? ਦਾਨਿਸ਼ਮੰਦਾਂ ਨੇ ਕਿਹਾ ਸਾਧੂ, ਸੰਤ, ਮਹਾਤਮਾ ਉਹ ਹੁੰਦਾ ਹੈ ਜਿਹਨੂੰ ਵੇਖ ਕੇ ਕੁਛ ਹੋਰ ਨਾ ਚੇਤੇ ਆਵੇ, ਬਸ ਰੱਬ ਚੇਤੇ ਆਵੇ। ਜਿਹਦੇ ਵੱਲ ਵੇਖਿਆ ਤੇ ਲੱਗਾ ਰੱਬ ਹੀ ਹੈ, ਬਸ ਰੱਬ ਹੀ ਤੁਰਿਆ ਫਿਰਦਾ, ਮਹਾਤਮਾ ਹੈ, ਸੰਤ ਹੈ। ਇਹ ਇਹ ਆਈਡੀਅਲ ਹੈ, ਇਹ ਆਦਰਸ਼ ਹੈ। As a human being, and someone can say, you know, you're making your own kind of words here, your own kind of terminologies. No, this is totally Bani's reflection. We can actually quote few Shabad from Guru Granth Sahib Maharaj. Baba Kabir Ji saying, ਕਹਿੰਦੇ ਕਬੀਰ ਰੋੜਾ ਹੋਏ ਰਹੋ ਬਾਟ ਕਾ ਤਜ ਮਨ ਕਾ ਅਭਿਮਾਨ। ਸਾਡੇ ਸਾਰਿਆਂ ਦਾ ਮਨ ਮਨ ਨਹੀਂਗਾ, ਅਸਲ 'ਚ ਪੂਰ ਦਾ ਪੂਰਾ ਹੰਕਾਰ ਦਾ ਪਹਾੜ ਆ। ਜਿੱਡਾ ਕੁ ਵੱਡਾ ਮੈਂ ਆ, ਜਿੰਨਾ ਕੁ ਵੱਡਾ ਮੇਰਾ ਕੱਦ ਆ, ਇਹ ਤੋਂ ਕਈ ਹਜ਼ਾਰ ਗੁਣਾ ਵੱਡਾ ਕੱਦ ਮੇਰੇ ਹੰਕਾਰ ਦਾ ਆ। ਇਸੇ ਕਰਕੇ ਬੰਦਾ ਬੰਦਾ ਕਿਸੇ ਵੀ ਜਗ੍ਹਾ ਤੇ ਫਿੱਟ ਨਹੀਂ ਬੈਠ ਪਾਉਂਦਾ। ਉਹਨੂੰ ਨਾ ਘਰ ਵਿੱਚ ਕੋਈ ਮਤਲਬ ਲੱਗਦਾ ਵੀ ਮੈਂ ਕਿਤੇ ਫਿੱਟ ਹੁੰਨਾ, ਨਾ ਬਾਹਰ ਜਾ ਕੇ ਫਿੱਟ ਹੁੰਨਾ। ਰੀਜ਼ਨ ਕੀ ਏ ਫਿੱਟ ਕਿਉਂ ਨਾ ਹੋਏ? ਇਸ ਇਸ ਕਰਕੇ ਨਾ ਹੋਏ ਕਿਉਂਕਿ ਐਡਾ ਹੰਕਾਰ ਨੂੰ ਮਹਾਰਾਜ ਬਿਆਨ ਕਰਦੇ, ਕਬੀਰ ਮੁਕਤ ਦੁਆਰਾ ਸੌਂਕਰਾ ਰਾਈ ਦਸਵੇਂ ਭਾਏ, ਮਨ ਤੋਂ ਮੈਗਲ ਹੋਏਗੀ ਉਹ ਨਿਕਸਿਓ ਕਿਉਂ ਕਰ ਜਾਏ। ਕਹਿੰਦੇ ਇੱਕ ਰਾਈ ਦਸਵੇਂ ਭਾਏ, ਰਾਈ ਦੇ ਦਾਣੇ ਦੇ ਦਸਵੇਂ ਹਿੱਸੇ ਦੇ ਛੇਦ ਵਿੱਚੋਂ ਲੰਘਣਾ ਹੋਏ ਤੇ ਬੰਦਾ ਬੰਦੇ ਦਾ ਮਨ ਹਾਥੀ ਜਿੱਡਾ ਵੱਡਾ ਹੋ ਜੇ, ਕਿਵੇਂ? ਸਾਡੀ ਮੌਲਿਕ ਸਮੱਸਿਆ ਹੈ। ਬਾਬਾ ਕਬੀਰ ਜੀ ਕਹਿੰਦੇ ਦੇਖ, ਜੇ ਤੂੰ ਸੈਲਫ ਬੈਟਰਮੈਂਟ ਤੇ ਕੰਮ ਕਰਨਾ ਆ, ਕਿਆ ਰਾਹ ਦਾ ਰੋੜਾ ਹੋ ਜਾ। ਹੇ ਰਾਹ ਦਾ ਰੋੜਾ ਹੋ ਜਾਵਾਂ, ਆਉਂਦੇ ਜਾਂਦੇ ਲੋਕੀ ਠੋਕਰਾਂ ਮਾਰਨਗੇ, ਠੁੱਡੇ ਮਾਰਨਗੇ। ਹਾਂ, ਰੋੜਾ ਉਹਨੂੰ ਕੋਈ ਮਤਲਬ ਕੋਈ ਲਫ਼ਜ਼ ਵੀ ਕਿਵੇਂ ਕਹਿ ਸਕਦਾ ਆ? How come someone can even actually try to think to actually say anything you can say lower toward me?
How can I can not tolerate it. ਇੱਥੋਂ ਸਾਡਾ ਅਸਲ ਸਾਰੀ ਬਾਤ ਸ਼ੁਰੂ ਹੁੰਦੀ ਹੈ। ਬਾਬਾ ਕਬੀਰ ਜੀ ਕਹਿੰਦੇ ਕੋਈ ਨਾ, ਕੀ ਕੀ ਫਰਕ ਪਏਗਾ, ਇਹ ਸੰਸਾਰ ਆ, ਆਖਰਕਾਰ ਇੱਥੇ ਕਿਸੇ ਨਹੀਂ ਰਹਿਣਾ, ਸਭ ਨੇ ਚਲੇ ਜਾਣਾ ਹੈ। ਕਾਹਦਾ ਕਾਹਦਾ ਹੰਕਾਰ, ਕਾਹਦਾ ਮਾਣ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਤਾਂ ਭਗਵਾਨ ਮਿਲੇ, ਭਗਵਾਨ ਦੀ ਪ੍ਰਾਪਤੀ ਤੇ ਤਾਂ ਹੋਏ ਜੇ ਕੋਈ ਦਾਸ ਐਵੇਂ, ਜੇ ਕੋਈ ਇਸ ਕਿਸਮ ਦੀ ਹੰਬਲ ਹਲੀਮੀ ਦੀ ਬਿਰਤੀ ਚ ਆ ਜਾਏ ਤੇ। ਪਰ ਇਹ ਆਈਡੀਅਲ ਨਹੀਂਗਾ। ਬਾਬਾ ਕਬੀਰ ਜੀ ਕਹਿੰਦੇ ਚਲੋ ਕੋਈ ਰੋੜਾ ਹੋ ਗਿਆ, ਪਰ ਰੋੜੇ ਦੀ ਸਮੱਸਿਆ ਇਹ ਹੈ, ਰੋੜਾ ਹੋ ਕੇ ਵੀ ਉਹ ਰਾਹੀਆਂ ਦੇ ਪੈਰਾਂ 'ਚ ਲੱਗਦਾ ਆ, ਠੋਕਰ ਮਾਰ ਦਿੰਦਾ ਆ। ਅਮੂਮਨ ਲੋਕ ਦਾਅਵਾ ਕਰਦੇ ਨੇ ਕਿ ਆਪਾਂ ਦੂਜਿਆਂ ਤੋਂ ਜਿਹੜਾ ਹੈਗਾ ਆਪਣਾ ਆਪਾ ਨਹੀਂ ਜਤਾਉਂਦੇ, ਪਰ ਫਿਰ ਵੀ ਹੰਕਾਰ ਦੇ ਤੇ ਕਈ ਰੂਪ ਨੇ। ਮਹਾਰਾਜ ਬਿਆਨ ਕਰਦੇ, ਸਾਧੋ ਮਨ ਕਾ ਮਾਨ ਤਿਆਗੋ। ਸਾਧੂ ਲੋਕਾਂ ਨੂੰ ਕਿਹਾ ਮਨ ਦਾ ਮਾਨ ਤਿਆਗੋ। ਕਿਉਂ? ਕਿਉਂਕਿ ਸਾਧੂ ਉਹ ਕਹਿੰਦਾ ਦੂਜੇ ਲੋਕ ਤੇ, ਬਾਬਾ ਕਬੀਰ ਜੀ ਦਾ ਫਿਰ ਬਚਨ ਪੜ੍ਹੀਏ, ਕਹਿੰਦੇ ਆਪਸ ਕੋ ਦੀਰਘ ਕਰ ਜਾਣੈ ਔਰਨ ਕੋ ਲਗਮਾਤ। ਕਹਿੰਦਾ ਆਪਾਂ ਤੇ ਪੂਰਿਆਂ, ਬਾਕੀ ਸਾਰੀਆਂ ਤੇ ਲਗਾ ਮਾਤਰਾ ਹੀ ਨੇ, ਐਵੇਂ ਤੁਰੇ ਫਿਰਦੇ ਨੇ ਇੱਥੇ। ਜੋ ਅਮ ਅਮੂਮਨ ਮੰਨਿਆ ਜਾਂਦਾ ਆ, ਇੱਕ ਆਮ ਬਸ਼ਰ, ਆਮ ਬੰਦਾ ਓਨਾ ਹੰਕਾਰੀ ਨਹੀਂ ਹੁੰਦਾ ਜਿੰਨਾ ਧਾਰਮਿਕ ਬੰਦਾ ਹੰਕਾਰੀ ਹੁੰਦਾ ਹੈ। ਉਹਨੂੰ ਲੱਗਦਾ ਇਹ ਤੇ ਸਾਰੇ ਐਵੇਂ ਨੇ, ਕੂੜ ਕਬਾੜ ਨੇ ਸਾਰੇ, ਮੈਂ ਤੇ ਬਹੁਤ ਪਵਿੱਤਰ ਪਾਕ ਸਾਫ਼ ਹਾਂ। ਇੱਥੋਂ ਅਗਲਾ ਮਸਲਾ ਖੜਾ ਹੋ ਗਿਆ, ਪਾਕ ਸਾਫ਼ ਕਾਹਦਾ ਜੇ ਤੇਰੇ ਅੰਦਰ ਦੂਜਿਆਂ ਨੂੰ ਜੱਜ ਕਰਨ ਦੀ ਤੇ ਰਿਜੈਕਟ ਕਰਨ ਦੀ ਬਿਰਤੀ ਆ ਗਈ ਤੇ that mean you are again coming toward the lower side. So Baba Kabir ji is giving next example in this Shabad. Baba ji saying, Kabir ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਕਬੀਰ ਰੋੜਾ ਹੁਆ ਤੋ ਕਿਆ ਭਇਆ ਪੰਥੀ ਕੋ ਦੁਖ ਦੇ, ਹਰ ਜਨ ਐਸਾ ਚਾਹੀਐ ਜਿਉ ਧਰਨੀ ਮੈਂ ਖੇਹ। ਹਰੀ ਦਾ ਜਨ ਐਸਾ ਹੋਏ ਧਰਨੀ ਮੈਂ ਖੇਹ, ਜਿਵੇਂ ਮਿੱਟੀ ਦੇ ਉੱਤੇ ਬਿਲਕੁਲ ਬਰੀਕ ਜਿਵੇਂ ਡਸਟ ਪਾਊਡਰ ਹੁੰਦਾ, ਇਸ ਤਰੀਕੇ ਦੇ ਨਾਲ ਉਸ ਤਰੀਕੇ ਘੱਟਾ ਬਣ ਜੇ, ਬਿਲਕੁਲ ਮਿੱਟੀ ਬਣ ਜੇ, ਇਸ ਤਰ੍ਹਾਂ ਹੋ ਜਾ, ਮਿਟਾ ਬਿਲਕੁਲ ਆਪਣੇ ਆਪ ਨੂੰ। ਇਹੀ ਜੀਵਨ ਪਰਯੰਤ ਸਾਡੀ ਯਾਤਰਾ ਹੁੰਦੀ ਹੈ। ਗਾਹੇ ਬਗਾਹੇ ਮਨ ਦੇ ਵਲਵਲੇ ਹੰਕਾਰ ਦੀ ਟੀਸੀ ਤੇ ਚੜਾਉਂਦੇ ਨੇ ਸਾਨੂੰ। ਅਸੀਂ ਉਹਨਾਂ ਨੂੰ ਮੁਸਲਸਲ ਰੋਕਦੇ ਹੋਏ ਅੱਗੇ ਵੱਧਦੇ ਹਾਂ। ਇਹ ਸਾਡੀ ਸਟਰਗਲ ਆਪਣੇ ਆਪ ਦੇ ਨਾਲ ਆ। ਅਮੂਮਨ ਲੋਕੀ ਕਹਿੰਦੇ ਨੇ ਕਿ ਪਾਠ ਕਰਨਾ, ਧਰਮ ਕਰਮ ਕਰਨਾ ਇਹ ਕਾਹਦੇ ਵਾਸਤੇ ਹੈ? ਜ਼ਿਆਦਾਤਰ ਤੇ ਸੁਪਰਸਟੀਸ਼ੀਅਸ ਸਾਈਡ ਤੋਂ ਚੀਜ਼ਾਂ ਆਉਂਦੀਆਂ ਨੇ। ਇਹ ਲੋਕਾਂ ਨੂੰ ਕਿਹਾ ਜਾਂਦਾ ਤੁਸੀਂ ਤੁਹਾਡੇ ਆਹ ਕੰਮ ਹੋ ਜਾਣਗੇ, ਆਹ ਹੋ ਜਾਏਗਾ, ਆਹ ਹੋ ਜਾਏਗਾ। ਚਲੋ ਠੀਕ ਹੈ, ਲਾਲਚ ਵਸ ਪੈ ਕੇ ਬੰਦਾ ਸਹੀ ਰਾਹ ਤੇ ਪੈ ਜਾਏ ਤਾਂ ਵੀ ਠੀਕ ਆ, ਪਰ ਇਹਦਾ ਮੌਲਿਕ ਰੂਪ ਦੇ 'ਚ ਇਹ ਹੈ ਕਿ ਤੁਹਾਡੀ ਇਨਰ ਬੈਟਰਮੈਂਟ, ਇਨਰ ਤੁਹਾਡੀ ਡਿਵੈਲਪਮੈਂਟ ਵਾਸਤੇ ਸਾਰਾ ਕੁਛ ਹੈ। ਤੁਸੀਂ ਬੈਟਰ ਹਿਊਮਨ ਬੀਇੰਗ ਬਣ ਸਕੋ, ਤੁਹਾਡੇ ਅੰਦਰ ਜਿਹੜੀਆਂ ਹਿਊਮਨ ਵੈਲਿਊਜ਼ ਨੇ ਉਹਨਾਂ ਨੂੰ ਰੱਖਣ ਦੀ ਥਾਂ ਬਣ ਸਕੇ, ਉਹਦੇ ਵਾਸਤੇ ਹੈ।
ਬਾਬਾ ਕਬੀਰ ਜੀ ਬਿਆਨ ਕਰਦੇ, ਕਹਿਣ ਲੱਗੇ ਕਿ ਜੇ ਬਰੋੜਾ ਹੋ ਗਿਆ ਤੇ ਫਿਰ ਕੀ ਹੈ, ਫਿਰ ਤਾਂ ਕੋਈ ਪ੍ਰਾਪਤੀ ਨਹੀਂ, ਖੇ ਹੋ ਜਾ। ਬਾਬਾ ਕਬੀਰ ਖੇ ਹੋ ਗਿਆ, ਕਹਿੰਦੇ ਫਿਰ ਆਈਡੀਅਲ ਇਹ ਵੀ ਨਹੀਂਗਾ। ਕਬੀਰ ਖੇ ਹੁਆ ਤੋ ਕਿਆ ਭਇਆ ਜੋ ਉਡ ਲਾਗੈ ਅੰਗ। ਮਿੱਟੀ ਹੋ ਕੇ ਵੀ ਕੀ ਖਟਿਆ, ਮਾੜੀ ਜੀ ਕੋਈ ਚੀਜ਼ ਲੰਘਦੀ, ਮਿੱਟੀ ਉੱਡ ਕੇ ਗੁਬਾਰ ਚੜ੍ਹਦਾ ਆਸਮਾਨ ਨੂੰ। ਨਾ ਕੁਝ ਹੁੰਦਿਆਂ ਹੋਇਆਂ ਵੀ ਬੰਦਾ ਕੋਈ ਨਾ ਕੋਈ ਇਹੋ ਜਿਹਾ ਸਿਨੈਰੀਓ, ਤਰੀਕੇਕਾਰਤਾ ਅਪਣਾਉਂਦਾ ਕਿ ਜਿਹਦੇ ਨਾਲ ਐਟਲੀਸਟ ਮੈਂ ਆਪਣੇ ਆਪ ਨੂੰ ਮਤਲਬ ਕਿਤੇ ਜਤਾ ਸਕਾਂ। ਬਾਬਾ ਕਬੀਰ ਜੀ ਕਹਿੰਦੇ ਇਹ ਵੀ ਨਹੀਂਗਾ। ਕਬੀਰ ਖੇ ਹੁਆ ਤੋ ਕਿਆ ਭਇਆ ਜੋ ਉੜ ਲਾਗੈ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਬੰਗ। ਹਰੀ ਦਾ ਜਨ ਐਵੇਂ ਹੋ ਜਿਵੇਂ ਪਾਣੀ ਦਾ ਰੂਪ ਆ, ਪਾਣੀ ਮੈਲ ਲਾਉਂਦਾ ਨਹੀਂ, ਧੋਂਦਾ ਆ। ਕਹਿੰਦੇ ਇਹੋ ਜਿਹਾ ਹੋ ਜੇ। ਪਰ ਅਨਫੋਰਚੂਨੇਟ ਪਾਰਟ ਇਹ ਹੈ, ਪਾਣੀ ਦੇ ਵਿੱਚ ਵੀ ਦੋਖ ਹੈ। ਉਹ ਦੋਖ ਕੀ ਹੈ ਜੀ? ਪਾਣੀ ਬਹੁਤ ਠੰਡ ਪਏ ਤੇ ਜੰਮ ਜਾਂਦਾ, ਬਹੁਤ ਗਰਮੀ ਪਏ ਤੇ ਉਬਲ ਜਾਂਦਾ ਹੈ। ਕਬੀਰ ਪਾਣੀ ਹੁਆ ਤੋ ਕਿਆ ਭਇਆ ਸੀਰਾ ਤਾਤਾ ਹੋਏ, ਫਿਰ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਹਰੀ ਦਾ ਜਨ ਹਰੀ ਵਰਗਾ, ਆਈਡੀਅਲ ਇਹ ਹੈ, ਬੰਦਾ ਤੁਰਦਾ ਫਿਰਦਾ ਰੱਬ ਦੇ ਗੁਣਾਂ ਦਾ ਮੁਜੱਸਮ ਹੋ ਜਾਏ, ਇਹ ਸੰਤ ਹੈ। ਇਸ ਲਈ ਕੋਈ ਵੇਖੇ ਤੇ ਉਹਨੂੰ ਕੁਝ ਹੋਰ ਨਾ ਦਿਸੇ, ਬਸ ਰੱਬ ਹੀ ਦਿਸੇ, ਰੱਬ ਦਾ ਹੀ ਅਹਿਸਾਸ ਆਵੇ ਕਿ ਹਾਂ ਹਰ ਹਰ ਜਨ ਦੋਇ ਏਕ ਹੈ ਬਿਬ ਵਿਚਾਰ ਕਿਛ ਨਾ ਹੈ। ਇਹਦੇ 'ਚ ਕੋਈ ਹੋਰ ਰਾਏ ਨਹੀਂ ਹੋਣੀ ਚਾਹੀਦੀ। ਸਿੱਖ ਸਿੱਖ ਹੋ ਜਿਹਨੂੰ ਵੇਖੇ ਤੇ ਗੁਰੂ ਚੇਤੇ ਆ ਜਾਏ, ਹਾਂ ਇਹ ਗੁਰੂ ਹੈ ਭਾਈ। ਗੁਰੂ ਦਰਸਾਏ ਰਾਹ ਦੇ ਉੱਤੇ ਤੁਰਨ ਵਾਲਾ ਅਸਲ ਵਿੱਚ ਗੁਰੂ ਦੇ ਆਸ਼ੇ ਦਾ ਧਾਰਨੀ ਹੈ, ਇਹ ਗੁਰਸਿੱਖ ਹੈ। ਬਾਬਾ ਜੀ ਕਹਿੰਦੇ ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਇਹੋ ਜਿਹੀ ਗੁਰੂ ਕੀ ਚਾਲ ਤੁਰੋ। ਤੁਸੀਂ ਤੁਰਦੇ ਫਿਰਦੇ ਗੁਰੂ ਕੇ ਮੈਸੇਂਜਰ ਹੋ ਜਾਓ, ਗੁਰੂ ਕੇ ਸੁਨੇਹੇਕਾਰ ਹੋ ਜਾਓ। ਜਿੱਥੇ ਮਿੱਤਰੋ ਸਾਖੀਆਂ ਨੇ ਬਹੁਤ ਕਮਾਲ ਦੀਆਂ। ਅਮੂਮਨ ਅਸੀਂ ਜੀਵਨ ਵਿਹਾਰ ਦੇ ਬਾਬਤ ਇਹ ਬਾਤ ਨਹੀਂ ਪਾਉਂਦੇ। ਜਿਵੇਂ ਕਿਹਾ ਜਾਂਦਾ ਆ, ਫੁੱਲ ਨੂੰ ਰੌਲਾ ਨਹੀਂ ਪਾਉਣਾ ਪੈਂਦਾ ਕਿ ਮੈਨੂੰ ਮੈਂ ਖੁਸ਼ਬੂ ਵੰਡਦਾ ਹਾਂ, ਉਹਦੀ ਮਹਿਕ ਹੀ ਤਿਤਲੀ। ਜਿਸ ਦਿਨ ਜੀਵਨ ਦੇ ਜਿਨ੍ਹਾਂ ਨੇ ਕਲਮ ਤੋਂ ਆਦਿ ਗ੍ਰੰਥ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪਹਿਲਾ ਸਰੂਪ ਲਿਖਿਆ ਗਿਆ, ਰੋਸ਼ਨੀ ਅੰਦਰ ਕੁਝ ਰਚਨਾਵਾਂ ਆਪ ਵੀ ਰਚੀਆਂ ਜੋ ਅੱਜ ਵੀ ਮਿਲਦੀਆਂ ਨੇ ਵਾਰਾਂ ਤੇ ਕਵਿਤ ਦੀ ਸ਼ਕਲ ਦੇ ਵਿੱਚ। ਉਹਨੂੰ ਕਿਹਾ ਜਾਂਦਾ ਹੈ ਗੁਰਬਾਣੀ ਦੀ ਵਿਆਖਿਆ ਨੂੰ ਸਮਝਣਾ ਹੋਏ ਤਾਂ ਬਹੁਤ ਮਦਦਗਾਰ ਨੇ, ਕੁੰਜੀ ਅਸਲ ਦੇ ਵਿੱਚ। ਖੈਰ ਆਪਣੇ ਸਮੇਂ 'ਚ ਬੜੇ ਉਮਦਾ ਪ੍ਰਚਾਰਕ ਰਹੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਰਿਸ਼ਤੇ ਦੇ ਵਿੱਚ ਨੈਫਿਊ ਲੱਗਦੇ ਸੀਗੇ, ਭਤੀਜੇ ਸੀਗੇ ਉਹਨਾਂ ਦੇ, ਤੇ ਡੈਫੀਨਿਟਲੀ ਜੇ ਉਸ ਰਿਸ਼ਤੇ 'ਚ ਦੇਖਿਆ ਜਾਏ ਤੇ ਗੁਰੂ ਅਰਜਨ ਮਹਾਰਾਜ ਜੀ ਦੇ ਮਾਮਾ ਜੀ ਲੱਗਦੇ ਸੀ ਰਿਸ਼ਤੇ ਦੇ ਅੰਦਰ। ਸੋ ਇੱਕ ਤਰੀਕੇ ਦਾ ਇਹ ਸਾਰਾ ਉਹਨਾਂ ਦਾ ਰਿਸ਼ਤਾ ਆ, ਪਰ ਸੀਗੇ ਗੁਰੂ ਕੇ ਸਿੱਖ ਤੇ ਉਹਦੇ ਪ੍ਰਚਾਰ ਦੇ ਖੇਤਰ 'ਚ ਕੰਮ ਕੀਤਾ। ਯੂਪੀ ਬਹੁਤ ਲੰਬਾ ਸਮਾਂ ਅਵਧ ਬਿਹਾਰ ਇਸ ਇਲਾਕੇ 'ਚ ਰਹੇ। ਇੱਥੇ ਲੈ ਰਹਿੰਦਿਆਂ ਹੋਇਆਂ ਉਹਨਾਂ ਨੇ ਬਹੁਤ ਸਾਰਾ ਕਵਿਤ ਸਾਹਿਤ ਰਚਿਆ ਜੋ ਅੱਜ ਵੀ ਮਿਲਦਾ ਬ੍ਰਿਜ ਭਾਸ਼ਾ ਦੇ ਵਿੱਚ ਹੈ ਸਾਰਾ।
ਖੈਰ, ਜਿਹੜੀ ਸਾਖੀ ਰੂਪ ਵਿੱਚ ਬਾਤ ਕਰਨ ਲੱਗਾ ਸੀਗਾ ਕਿ ਉਹ ਕਿਸੇ ਨਗਰ ਵਿੱਚੋਂ ਨਿਕਲ ਰਹੇ ਨੇ ਤੇ ਨਗਰ ਕਾਫੀ ਵੱਡਾ ਆ। ਉਹ ਨਗਰ ਦੇ ਗਲੀ ਬਾਜ਼ਾਰ ਵਿੱਚੋਂ ਲੰਘ ਰਹੇ ਨੇ। ਕਿਸੇ ਨੇ ਜਾ ਕੇ ਕੁਝ ਨਗਰ ਦੇ ਮੋਤਬਰ ਸੱਜਣਾ ਨੂੰ ਕਿਹਾ, ਭਾਈ ਗੁਰਦਾਸ ਜੀ ਨੂੰ ਵੇਖਿਆ ਸਾਡੇ ਗਿਰਾਂ ਲੰਘ ਰਹੇ ਸੀਗੇ। ਉਹ ਕਹਿੰਦੇ ਸੱਚੀ? ਉਹ ਬਹੁਤ ਉਮਦਾ ਲਿਖਾਰੀ, ਉਹ ਗੁਰੂ ਮਹਾਰਾਜ ਦੀ ਬਾਣੀ ਦੇ ਲਿਖ ਜਿਹੜੇ ਲਿਖਾਵਤ ਕਰਨ ਵਾਲੇ। ਕਹਿਣ ਲੱਗੇ ਜੀ ਉਹੀ। ਖੈਰ, ਉਹ ਨਗਰ ਦੇ ਕੁਝ ਲੋਕ ਹੋਰ ਇਕੱਠੇ ਹੋਏ। ਉਨੀ ਦੇਰ ਤੱਕ ਭਾਈ ਸਾਹਿਬ ਬਿਲਕੁਲ ਨਗਰ ਦੇ ਬਾਹਰ ਪਹੁੰਚ ਗਏ ਤੇ ਜਾ ਕੇ ਉਹਨਾਂ ਨੂੰ ਕਹਿੰਦੇ, ਭਾਈ ਸਾਹਿਬ ਵਾਪਸ ਚੱਲੋ। ਕਹਿਣ ਲੱਗੇ ਜੀ ਮੈਂ ਕਿਸੇ ਕਾਰਜ ਲਈ ਜਾ ਰਿਹਾ ਤੇ ਜ਼ਰੂਰ ਤੁਸੀਂ ਵਾਪਸ ਬੁਲਾਉਣ ਵਾਸਤੇ ਆਇਓ ਜਾਂਦਾ, ਪਰ ਮੈਂ ਹੁਣ ਉਸ ਕਾਰਜ ਲਈ ਰੁਕ ਨਹੀਂ ਸਕਦਾ, ਅੱਗੇ ਜਾਣਾ ਹੈ। ਕਹਿਣ ਲੱਗੇ ਜੀ ਥੋੜ੍ਹੀ ਦੇਰ ਲਈ ਰੁਕੋ ਜ਼ਰੂਰ, ਤੁਸੀਂ ਆਓ ਵਾਪਸ ਤੇ ਆ ਕੇ ਸਾਨੂੰ ਕੁਝ ਗੁਰੂ ਕੀ ਬਾਤ ਸੁਣਾਓ, ਕੁਝ ਸੁਨੇਹਾ ਸੁਣਾਓ ਗੁਰੂ ਕਾ। ਉਹ ਕਹਿਣ ਲੱਗੇ ਕਾਹਦੇ ਲਈ? ਕਹਿਣ ਲੱਗੇ ਇਸ ਕਰਕੇ ਤਾਂ ਕਿ ਸਾਡੀ ਸੁਰਤ ਤੇ, ਸਾਡੇ ਮਨ ਤੇ, ਸਾਡੇ ਜੀਵਨ ਤੇ ਉਹਦਾ ਅਸਰ ਹੋ ਸਕੇ। ਭਾਈ ਮੇਰੇ ਤੁਹਾਡੇ ਨਗਰ ਵਿੱਚ ਦੇ ਹੋ, ਮੈਨੂੰ ਇਹ ਬੋਲ ਕੇ ਕਹਿਣਾ ਪਏ ਮੈਂ ਮਾਂ ਹਾਂ, I'm your father, you have to listen me. ਤੁਰਿਆ ਸੁਸਾਇਟੀ ਦੇ ਅੰਦਰ, ਮਤਲਬ ਇਸ ਤਰ੍ਹਾਂ ਤੁਹਾਡੇ ਸਾਹਮਣੇ ਬੈਠਾ ਗੁਰਬਾਣੀ ਦਾ ਪ੍ਰਚਾਰ ਲੋ ਕਿ ਗੁਰਬਾਣੀ ਸਾਹਿਤ ਪੜ੍ਹਦੇ ਹਾਂ, ਇਸ ਕਿਹਾ ਜਾਂਦਾ ਹੈ ਤੁਸੀਂ ਗੁਰਸਿੱਖ ਮੀਤ ਚਲੋ ਗੁਰ ਸੁਣ ਲੱਗੇ ਹਾਂ ਇਹ ਗੁਰੂ ਦਾ ਪ੍ਰਤਾਪ ਹੈ, ਗੁਰ ਚਾਲੀ ਜੋ ਗੁਰ ਕਹੈ ਸੋ। ਜਾਂ ਚਲਾਕੀ ਦੇ ਪੱਧਰ ਤੇ ਚੀਜ਼ਾਂ ਦੀ ਕਾਂਟ ਛਾਂਟ ਕਰਦੇ ਹਾਂ, ਨਾਪ ਤੋਲ ਕਰ ਜੀਵਨ ਵਿੱਚ ਜੇਤੂ ਹੋ ਜਾਵਾਂਗੇ। ਅੱਜ ਤੋਲਾ ਕਰ ਬੁਣਨੀਆਂ ਸ਼ੁਰੂ ਕਰਦੇ ਨਿਕਲਿਆ, ਖੁਸ਼ਬੂ ਨਾਲ ਭਰ ਗਿਆ, ਦਾ ਢੇਰ ਪਿਆ, ਉਹੀ ਹਵਾ। ਸਕੂਲ ਆਫ ਥਾਟ ਨੂੰ ਆਪਣਾ ਥਾਟਸ ਹੋ ਸਕਦੇ ਨੇ, ਗੁਰੂ ਕੇ ਥਾਟ। ਬਾਬਾ ਜੀ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਬਿਸਤਰੇ ਤੇ ਜਾਣਾ ਚ ਰਹਿਣ ਵਾਲਿਆ ਜਿਹੜਾ ਖਾਸ ਕਰ ਖਾਸ ਕਰ ਇਹ ਸਾਰਾ ਡਾਟਾ ਕਲੈਕਟ ਕਰ ਰਹੇ ਨੇ ਸਟੇਟਸ ਦੇ ਵਿੱਚ, ਸਾਰਾ ਡਾਟਾ ਕਲੈਕਟ ਕਰ ਰਹੇ ਨੇ ਦੇ ਵਿੱਚ ਇੱਕ ਸ਼ਖਸ ਜੀਵਨ ਵਿੱਚ ਸਫਲ ਕੇ ਇਹ ਵੀ ਇੱਕ ਸ਼ਖਸ ਜੀਵਨ ਵਿੱਚ ਸਫਲ ਜਾਣੇ ਜਿਹਦੇ ਕਰਕੇ ਇਹ ਵੀ ਤੇ ਆਮ ਬੰਦਿਆਂ ਵਰਗੇ ਬੰਦੇ ਹੀ। What extra ਤੇ ਆਮ ਬੰਦਿਆਂ ਵਰਗੇ ਬੰਦੇ what extra ability do they have compare compared extra ability do they have compare compared ਗੁਰੂ ਕੇ ਬਲੀਵਰ ਸੀਗੇ, ਉਹਨਾਂ ਨੂੰ ਗੁਰੂ ਸਾਹਿਬ ਨੇ ਕਿਹਾ ਤੇ ਰਾਹਗੀਰ ਹੋ ਗਏ। ਹੋਰ ਦੇਖੋ ਇੱਕ ਤੋਂ ਬਾਅਦ ਇੱਕ ਚੀਜ਼ਾਂ ਦੇਖੋ ਸਾਡੀਆਂ। ਤੁਸੀਂ ਚਾਰ ਸੌ ਪੰਜ ਸੌ ਸਾਲ ਸਿੰਬਲ ਸੀਗਾ, ਤੁਸੀਂ ਚਾਰ ਸੌ ਪੰਜ ਸੌ ਸਾਲ ਸਥਾਂ 'ਚ ਬੈਠ ਸਥਾਂ 'ਚ ਬੈਠਣਾ ਤੇ ਹੁੱਕੇਬਾਜ਼ੀ ਕਰਨੀ, ਇਹ ਸਾਰਾ ਕੁਝ ਕਰਨਾ। ਉਹਨੇ ਇਹਦੇ 'ਚ ਕਿਹਾ ਵੀ ਇਹ ਜਗਤ ਝੂਠ ਪੜ੍ਹ ਕੇ ਦੇਖੋ ਸਾਰੇ ਦੀ ਸਾਰੀ ਤੁਸੀਂ ਇੰਪੈਕਟ ਆ ਜਿਹੜਾ ਉਹ ਉਹ ਐਸੇ ਹੀ ਉਹਦਾ ਜਿਹੜਾ ਹੈਗਾ ਕਹਿ ਲਓ ਮਤਲਬ ਜਿਹੜਾ ਹੈਗਾ ਕਿਸੇ ਜਗ੍ਹਾ ਇਹ ਹੋਇਆ, ਇੱਕ ਦੋ ਪਿੱਛੇ ਇਨਸੀਡੈਂਟ ਹੋਏ ਇਸ ਤਰੀਕੇ ਦੇ ਨਾਲ, ਲੋਕਾਂ ਨੇ ਜਲਦੀ ਹੋ ਸਕੇ ਇਸ ਰਾਹ ਦੇ ਰਾਹਗੀਰ ਹੋਵੋ ਜਾਂਦੇ। ਇੰਜ ਲੱਗਦਾ ਜਿਵੇਂ ਸੰਤ ਉਹਨਾਂ ਦੇ ਨਾਲ ਖਿੰਨ ਪਲ ਵਿੱਚ ਕੁਛ ਤੋਂ ਕੁਛ ਕਰ ਦਿੰਦਾ। ਤਰਸ ਦੇ ਘਰ ਵਿੱਚ ਆ ਤੇ ਇਹੋ ਜਿਹੇ ਜਪ ਜਿਹੜੀ ਹੈ ਉਹ ਪੁੱਗ ਜਾਣ। ਜਨ ਨਾਨਕ ਚਰਨ ਬਖਸ਼ ਦੇ ਤਾਂ ਕਿ ਉਹਨਾਂ ਦੀ ਚਰਨ ਦਾ ਆਈਡੀਅਲ ਜਿਹਦੇ ਚ ਮੇਰੀ ਪਾਇਆ ਮੇਰੀ ਹਸਤੀ ਹੋਏ ਨਾ ਬਸ।